ਬੁਢਾਪਾ ਹੈ, ਉਹ ਇੱਕ ਸਾਡੀ ਡੰਗੋਰੀ ਬਣੀ, ਲੇਕਿਨ ਉਹ ਡੰਗੋਰੀ ਮਾਂ-ਬਾਪ ਦੇ ਹੱਥੋਂ ਖੁੱਸ ਗਈ ਆ। ਭੈਣ ਦਾ ਜਿਹੜਾ ਜ਼ਿੰਦਗੀ।
ਮੀਟਿੰਗ ਦੀ ਕੀ ਕੋਈ ਚਰਚਾ ਹੋਈ?
ਅੱਜ ਦੀ ਮੀਟਿੰਗ ਜਿਹੜੀ ਸ਼ੁਭਕਰਨ ਜਿਹੜਾ ਸਾਡਾ ਸ਼ਹੀਦ ਹੋਇਆ ਸੀ ਨੌਜਵਾਨ, ਉਹਦਾ ਜਿਹੜਾ ਸਰਕਾਰ ਨੇ ਅਨਾਉਂਸ ਕੀਤਾ ਸੀ ਵੀ 1 ਕਰੋੜ ਦਾ ਚੈੱਕ ਦੇਵਾਂਗੇ, ਉਹਦੇ ਜਿਹੜੀ ਸਿਸਟਰ ਆ ਉਹਨੂੰ ਪੁਲਿਸ ਦੇ ਵਿੱਚ ਨੌਕਰੀ ਦੇਵਾਂਗੇ। ਸੋ ਉਹਦੇ ਵਾਸਤੇ ਅੱਜ ਜਿਹੜੀ ਮੀਟਿੰਗ ਹੋਈ ਆ ਸੀਐਮ ਸਾਹਿਬ ਦੇ ਨਾਲ, ਤੋਂ ਸੀਐਮ ਸਾਹਿਬ ਨੇ ਉਹ ਜਿਹੜਾ 1 ਕਰੋੜ ਦਾ ਚੈੱਕ ਜਿਹੜਾ ਉਹ ਅੱਜ ਦੇ ਦਿੱਤਾ ਹੈ। ਜੁਆਇਨਿੰਗ ਲੈਟਰ ਵੀ ਉਹਨੂੰ ਜਿਹੜਾ ਉਹਦੀ ਸਿਸਟਰ ਨੂੰ ਦੇ ਦਿੱਤਾ ਹੈ, ਕਿਉਂਕਿ ਅਸੀਂ 12 ਤਰੀਕ ਦਾ ਬਠਿੰਡਾ ਡੀਸੀ ਦਾ ਘਿਰਾਓ ਰੱਖਿਆ ਸੀ ਤੇ ਫਿਰ ਰਾਤ ਹੀ ਇਹਨਾਂ ਦਾ ਹੀ ਕਾਲ ਗਈ ਕਿ ਆਪਾਂ ਇਸ ਸੰਬੰਧ 'ਚ ਗੱਲ ਕਰਨੀ ਚਾਹੁੰਦੇ ਹਾਂ, ਸੀਐਮ ਸਾਹਿਬ ਆਪ ਮਿਲਣਾ ਚਾਹੁੰਦੇ ਆ। ਸੋ ਉਸ ਸੰਬੰਧ 'ਚ ਆਏ ਸੀ, ਤਾਂ ਹੁਣ ਸੀਐਮ ਸਾਹਿਬ ਨੇ 1 ਕਰੋੜ ਦਾ ਚੈੱਕ ਔਰ ਜਿਹੜੀ ਉਹਦੀ ਸਿਸਟਰ ਹੈ ਉਹਨੂੰ ਜੁਆਇਨਿੰਗ ਲੈਟਰ ਜਿਹੜਾ ਉਹ ਅੱਜ ਹੁਣ ਦੇ ਦਿੱਤਾ।
ਤੇ ਇਨਸਾਫ ਨੂੰ ਲੈ ਕੇ ਕੋਈ ਗੱਲਬਾਤ ਹੋਈ? ਜੋ ਜ਼ੀਰੋ FIR ਹੋਈ ਸੀ, ਉਸ ਤੋਂ ਬਾਅਦ ਕੋਈ ਗੱਲਬਾਤ ਹੋਈ ਹੋਵੇ ਪ੍ਰਸ਼ਾਸਨ ਨਾਲ?
ਉਹਨਾਂ ਨੇ ਕਿਹਾ ਵੀ ਜਿਹੜੀ ਪੰਜਾਬ ਪੱਖੋਂ ਬਣਦੀ ਕਾਰਵਾਈ ਉਹ ਅਸੀਂ ਜ਼ਰੂਰ ਕਰਾਂਗੇ ਔਰ ਕਿਉਂਕਿ ਇਹਦੇ ਤੇ ਜੁਡੀਸ਼ੀਅਲੀ ਇਨਕੁਆਇਰੀ ਚੱਲ ਰਹੀ ਹੈ, ਇੱਕ ਕਮੇਟੀ ਬਣੀ ਹੋਈ ਆ ਜਿਹਦੇ ਵਿੱਚ ਜੱਜ ਸਾਹਿਬ ਨੇ ਕਮੇਟੀ ਬਣਾਈ ਹੋਈ ਆ। ਸੋ ਉਹਦਾ ਆ ਲੈਣ ਦਿਓ ਕੀ ਆਉਂਦਾ ਹੈਗਾ ਉਹ ਰਿਜ਼ਲਟ ਉਹਦਾ, ਤੇ ਉਹਦੀ ਜਿਹੜੀ ਆ ਉਹਦੇ ਅਗੇਂਸਟ ਜੋ ਵੀ ਬਣਦੀ ਕਾਰਵਾਈ ਆ ਫਿਰ ਉਹ ਅਸੀਂ ਕਰਾਂਗੇ, ਜਿਸ ਤਰ੍ਹਾਂ ਜਿਹੜੀ ਉਹ ਕਮੇਟੀ ਰਿਪੋਰਟ ਦੇਵੇ।